ਆਪਾਂ ਬਹੁਤ ਵਾਰ ਸੁਣਿਆ ਕਿ ਧਿਆਨ ਦੇ ਵਿੱਚ ਬੈਠਿਆਂ ਹੋਇਆਂ ਇੱਕਦਮ ਬਹੁਤ ਜ਼ੋਰ ਦੇ ਨਾਲ ਧਮਾਕਾ ਹੁੰਦਾ। ਉਹ ਧਮਾਕਾ ਕਹਿੰਦੇ ਇੰਨੀ ਜ਼ੋਰ ਦੇ ਨਾਲ ਹੁੰਦਾ ਹੈ ਕਿ ਜੀਵ ਨੂੰ ਇੰਜ ਲੱਗਦਾ ਹੈ ਜਿਵੇਂ ਸਿਰ ਦੇ ਉੱਪਰ ਦੀ ਜਹਾਜ਼ ਲੰਘਿਆ ਹੋਵੇ। ਗੁਰਬਾਣੀ ਮੁਤਾਬਕ ਇਹ ਧਮਾਕਾ ਉਦੋਂ ਹੁੰਦਾ ਜਦੋਂ ਨਾਮ ਜੀਵ ਦੇ ਅੰਦਰ ਪ੍ਰਵੇਸ਼ ਕਰਦਾ। ਜਿਨ੍ਹਾਂ ਜੀਵਾਂ ਦੇ ਮਨ ਪੂਰੇ ਸਹਿਜ ਵਿੱਚ ਗਏ ਹੁੰਦੇ ਆ, ਉਹਨਾਂ ਦਾ ਜੋ ਸਿਮਰਨ ਆ, ਸਵਾਸ ਗਰਾਸ ਸਿਮਰਨ ਪਰਪੱਕ ਹੋਇਆ ਹੁੰਦਾ, ਤਾਂ ਜੋ ਇਹ ਧਮਾਕਾ ਹੁੰਦਾ ਹੈ, ਨਾਮ ਪ੍ਰਵੇਸ਼ ਕਰਦਾ ਹੈ, ਤਾਂ ਉਹ ਰੋਮ ਰੋਮ ਦੇ ਵਿੱਚ ਸਹਿਜ ਸੁਭਾਏ ਚਲੇ ਜਾਂਦਾ। ਪਰ ਕਈ ਜੀਵ ਜਿਨ੍ਹਾਂ ਦਾ ਹਜੇ ਮਨ ਸਹਿਜ ਵਿੱਚ ਨਹੀਂ ਗਿਆ, ਪਰ ਉਹ ਧਿਆਨ ਦੇ ਵਿੱਚ ਬੈਠਦੇ ਆ, ਸਿਮਰਨ ਦਾ ਜੋ ਅਭਿਆਸ ਆ ਉਹ ਘੱਟ ਆ, ਨਾਲ ਸੰਗਤ ਹੈ ਨਹੀਂ, ਕਿਸੇ ਗੁਰੂ ਦਾ ਸਹਾਰਾ ਨਹੀਂ ਲਿਆ, ਉਹ ਜੀਵ ਜਦੋਂ ਆਪ ਮੁਹਾਰੇ ਸਿਮਰਨ ਕਰਦੇ, ਜਾਗ ਜਾਗ ਕੇ ਭਗਤੀ ਕਰਦੇ ਆ, ਪਰ ਮਨ ਹਜੇ ਉਸ ਚੀਜ਼ ਦੇ ਕਾਬਿਲ ਨਹੀਂ ਹੈ। ਪਰ ਮਾਲਕ ਬੜੇ ਦਿਆਲੂ ਨੇ। ਜੀਵ ਦੀ ਇੱਛਾ ਹੁੰਦੀ ਹੈ ਧਿਆਨ ਦੇ ਵਿੱਚ ਬੈਠ ਬੈਠ ਕੇ ਕਿ ਹੁਣ ਜਲਦੀ ਤੋਂ ਜਲਦੀ ਅਗਲੀ ਅਵਸਥਾ ਬਣ ਜਾਵੇ, ਪ੍ਰਕਾਸ਼ ਦਿਖਾਈ ਦੇਵੇ, ਨਾਮ ਸੁਣਾਈ ਦੇਵੇ। ਤੇ ਜਦੋਂ ਉਹ ਧਮਾਕਾ ਹੁੰਦਾ ਹੈ ਤਾਂ ਕਈ ਜੀਵਾਂ ਦਾ ਜੋ ਬੈਲੈਂਸ ਆ ਨਾ ਦਿਮਾਗ ਦਾ, ਮਨ ਦਾ, ਉਹ ਹਿੱਲ ਜਾਂਦਾ, ਉਹ ਪਾਗਲ ਹੋ ਜਾਂਦੇ ਆ, ਕਿਉਂਕਿ ਮਨ ਹਜੇ ਪੂਰਨ ਤੌਰ ਤੇ ਸਹਿਜ ਵਿੱਚ ਨਹੀਂ ਗਿਆ ਸੀ, ਸਵਾਸ ਗਰਾਸ ਸਿਮਰਨ ਹਜੇ ਪਰਪੱਕ ਨਹੀਂ ਕੀਤਾ। ਪਰ ਇਹ ਚੀਜ਼ਾਂ ਬਹੁਤ ਅੱਗੇ ਦੀਆਂ ਨੇ। ਇਸ ਤੋਂ ਪਹਿਲਾਂ ਸਾਨੂੰ ਜੋ ਆਵਾਜ਼ਾਂ ਧਮਾਕੇ ਸੁਣਾਈ ਦਿੰਦੇ ਆ, ਇਹ ਹੋ ਸਕਦਾ ਸਾਡੇ ਮਨ ਦੇ ਵਹਿਮ ਹੋਣ, ਹੈ ਨਾ। ਆਪਣੇ ਕੋਲ MK Gurbani ਇਹ ਕਮੈਂਟ ਕਰਦੇ ਆ, ਵੀਰ ਜੀ ਇੱਕ ਦਿਨ ਮੇਰਾ ਧਿਆਨ ਲੱਗਿਆ, ਮੈਨੂੰ ਆਸ-ਪਾਸ ਬੜਾ ਖੜਕਾ ਦੜਕਾ ਸੁਣਾਈ ਦਿੱਤਾ ਤੇ ਮੇਰਾ ਸਰੀਰ ਕੰਬ ਗਿਆ। ਮੈਂ ਉਸ ਦਿਨ ਤੋਂ ਘਬਰਾਈ ਹੋਈ ਹਾਂ, ਐਵੇਂ ਕਿਉਂ ਹੋ ਰਿਹਾ ਹੈ? ਚਾਰੇ ਪਾਸੇ ਕਹਿੰਦੇ ਮੈਨੂੰ ਉਹ ਸ਼ੋਰ ਸੁਣਾਈ ਦਿੰਦਾ, ਐਵੇਂ ਮਹਿਸੂਸ ਹੋ ਰਿਹਾ ਸੀ ਜਿਵੇਂ ਕੋਈ ਚੀਜ਼ਾਂ ਮੇਰੇ ਆਲੇ ਦੁਆਲੇ ਘੁੰਮ ਰਹੀਆਂ ਸਨ। ਮੈਂ ਬਹੁਤ ਡਰੀ ਹੋਈ ਹਾਂ, ਮੇਰੇ ਲਾਗੇ ਬਹੁਤ ਚੀਜ਼ਾਂ ਘੁੰਮਦੀਆਂ। ਇਹ ਚੀਜ਼ਾਂ ਇੰਨੀ ਜਲਦੀ ਅਨੁਭਵ ਨਹੀਂ ਹੁੰਦੀਆਂ। ਇਸ ਤੋਂ ਪਹਿਲਾਂ ਸਾਨੂੰ ਕਈ ਵਹਿਮ ਭਰਮ ਭੁਲੇਖੇ ਹੁੰਦੇ ਆ। ਜੇ ਤੁਸੀਂ ਚਾਹੁੰਦੇ ਆ ਕਿ ਮੇਰੇ ਇਹ ਜੋ ਭਰਮ ਭੁਲੇਖੇ ਆ ਇਹ ਨਿਕਲ ਜਾਣ, ਤੁਸੀਂ ਗੁਰਮੁਖ ਪਿਆਰਿਆਂ ਦੀਆਂ ਅਕੱਥ ਕਥਾ ਸੁਣੋ, ਜੋ ਕਿ ਇੱਕ ਇੱਕ ਡੇਢ ਡੇਢ 2 ਘੰਟੇ ਦੀਆਂ ਅਕੱਥ ਕਥਾ ਹੁੰਦੀਆਂ ਨੇ। ਜਦੋਂ ਆਪਾਂ ਇੱਕ ਵਾਰੀ ਸੁਣਨ ਬੈਠਾਂਗੇ, 1.5 ਘੰਟੇ ਦੇ ਵਿੱਚ ਵਿੱਚ ਉਹਨਾਂ ਨੇ ਕੋਈ ਨਾ ਕੋਈ ਟੌਪਿਕ ਚੁਣਿਆ ਹੁੰਦਾ, ਹਰ ਰੋਜ਼ ਕੋਈ ਨਾ ਕੋਈ ਟੌਪਿਕ ਚੁਣਿਆ ਹੁੰਦਾ। ਜੇ ਤੁਸੀਂ ਸੰਗਤ ਦੇ ਵਿੱਚ ਵੀ ਜਾਓਗੇ, ਉੱਥੇ ਵੀ ਗੁਰਮੁਖ ਪਿਆਰਿਆਂ ਦੇ ਕੋਈ ਨਾ ਕੋਈ ਟੌਪਿਕ ਹੁੰਦਾ, ਉਸ ਟੌਪਿਕ ਤੇ 1 ਘੰਟਾ ਜਾਂ 2 ਘੰਟੇ ਵਿਚਾਰ ਕੀਤੀ ਜਾਂਦੀ ਹੈ। ਜੇ ਕੋਈ ਜੀਵ ਮਨਮੁਖ ਜੀਵ ਵੀ ਉੱਥੇ ਜਾ ਕੇ 1.5 ਘੰਟਾ ਉਹ ਕਥਾ ਸੁਣ ਲਵੇ ਤਾਂ ਉਸ ਨੂੰ 1.5 ਘੰਟੇ ਬਾਅਦ ਬਹੁਤ ਨੌਲੇਜ ਆਵੇਗੀ, ਬਹੁਤ ਗਿਆਨ ਹੋਵੇਗਾ ਕਿ ਇਹ ਮੇਰੇ ਮਨ ਦੀ ਗੱਲ ਕੀਤੀ ਗਈ। ਤਾਂ ਕਰਕੇ ਸੰਗਤ ਜ਼ਰੂਰੀ ਹੈ, ਨਾਲ ਅਕਥ ਕਥਾ ਮਨ ਦੀ ਜੋ ਅਸਲ ਕਹਾਣੀ ਉਹ ਸੁਣਨੀ ਜ਼ਰੂਰੀ ਹੈ ਕਿ ਇਹ ਜੋ ਚੀਜ਼ਾਂ ਸਾਨੂੰ ਹੁਣ ਅਨੁਭਵ ਹੋ ਰਹੀਆਂ ਨੇ, ਖੜਕਾ ਦੜਕਾ, ਇਹ ਥੋੜ੍ਹਾ ਅੱਗੇ ਜਾ ਕੇ ਹੁੰਦਾ ਹੈ ਜਦੋਂ ਜੀਵ ਧਿਆਨ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬੈਠਦਾ। ਸਟਾਰਟਿੰਗ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ, ਸਿਰਫ ਸਾਨੂੰ ਭਰਮ ਭੁਲੇਖੇ ਹੁੰਦੇ ਆ, ਕਿਉਂਕਿ ਮਨ ਹਜੇ ਪੂਰਨ ਤੌਰ 'ਤੇ ਨੀਡਰ ਨਹੀਂ ਬਣਿਆ। ਨਾਮ ਨੂੰ ਸੁਣੇਗਾ ਤਾਂ ਨੀਡਰ ਬਣੇਗਾ, ਸਿਮਰਨ ਕਰੇਗਾ, ਪਰਪੱਕ ਕਰੇਗਾ, ਆਪਣਾ ਸੁਆਸ ਗਰਾਸ ਨਾਲ ਸੰਗਤ ਕਰੇਗਾ, ਬਾਣੀ ਪੜ੍ਹੇਗਾ। ਗੁਰੂ ਦੀ ਗੁਰਬਾਣੀ 'ਤੇ ਭਰੋਸਾ ਹੋਣਾ ਚਾਹੀਦਾ ਕਿ ਜੋ ਗੁਰੂ ਜੀ ਕਹਿੰਦੇ ਆ ਉਹ ਸੱਚ ਕਹਿ ਰਹੇ ਆ। ਆਪ ਗੁਰਮੁਖ ਪਿਆਰਿਆਂ ਦੀ ਸੰਗਤ ਕਰੋ। ਸਿਮਰਨ ਕਰਦੇ ਹੋਏ, ਧਿਆਨ ਦੇ ਵਿੱਚ ਵਿਚਰਦੇ ਹੋਏ ਡਰਨ ਦੀ ਕੋਈ ਲੋੜ ਨਹੀਂ ਹੈ। ਸਿਮਰਨ ਕਰਨ ਤੋਂ ਬਾਅਦ ਧਿਆਨ ਦੇ ਵਿੱਚ ਜਾਣ ਦੇ ਕਈ ਸੌਖੇ ਤੋਂ ਸੌਖੇ ਤਰੀਕੇ ਨੇ। ਸੋ ਸੰਗਤ ਦੇ ਵਿੱਚ ਆਪ ਜਾਓਗੇ ਜਾਂ ਗੁਰਮੁਖ ਪਿਆਰਿਆਂ ਦੇ ਨਾਲ ਵਿਚਾਰ ਕਰੋਗੇ, ਕੋਈ ਆਪਣੇ ਅੰਗੀ ਸਾਖੀ ਜੋ ਕਿ ਨਾਮ ਅਭਿਆਸ ਕਰਦੇ ਨੇ ਉਹਨਾਂ ਦੇ ਨਾਲ ਵਿਚਾਰ ਕਰੋਗੇ ਤਾਂ ਸਾਨੂੰ ਭੇਦ ਆਵੇਗਾ। ਜਦੋਂ ਧਿਆਨ ਦੇ ਵਿੱਚ ਆਪਾਂ ਬੈਠ ਗਏ, ਫਿਰ ਸਿਰਫ ਅਸੀਂ ਨਾਮ ਦੇ ਵਿੱਚ ਧਿਆਨ ਰੱਖਣਾ ਹੈ ਤੇ ਨਾਮ ਦੇ ਵਿੱਚ ਸਾਨੂੰ ਭਰੋਸਾ ਹੋਣਾ ਚਾਹੀਦਾ ਕਿ ਇਹ ਮੇਰੇ ਪਿਤਾ ਦੀ ਆਵਾਜ਼ ਆ, ਮਾਤਾ ਪਿਤਾ, ਉਸ ਵਾਹਿਗੁਰੂ ਦੀ ਆਵਾਜ਼ ਆ। ਉਹ 'ਤੇ ਪੂਰਨ ਭਰੋਸਾ ਰੱਖ ਕੇ ਆਪਾਂ ਬੈਠਣਾ। ਫਿਰ ਜੋ ਹੁੰਦਾ ਹੋਣ ਦਿਓ, ਧਮਾਕਾ ਹੁੰਦਾ ਹੋਣ ਦਿਓ। ਜੇ ਆਪਣਾ ਸਵਾਸ ਗ੍ਰਾਸ ਸਿਮਰਨ ਪਰਪੱਕ ਹੋਇਆ ਹੈ, ਧਮਾਕਾ ਜ਼ਰੂਰ ਹੋਵੇਗਾ, ਪਰ ਸਾਡਾ ਜੋ ਮਨ ਆ, ਸਾਡਾ ਜੋ ਸਰੀਰ ਆ, ਇਹ ਉਸ ਸ਼ਕਤੀ ਨੂੰ ਜਰ ਲਵੇਗਾ। ਜੇ ਮਨ ਅਜੇ ਕੱਚਾ ਆ, ਨਹੀਂ ਹਜੇ ਪਰਪੱਕ ਹੋਇਆ, ਫਿਰ ਥੋੜ੍ਹਾ ਜਿਹਾ ਵੀ ਜੋ ਅਨਹਦ ਸ਼ਬਦ ਵੀ ਉੱਚੀ ਹੁੰਦੇ ਆ ਨਾ, ਜੋ ਥੋੜ੍ਹੇ ਜਿਹੇ ਉੱਚੀ ਹੋ ਗਏ, ਮਨ ਫੇਰ ਵੀ ਡਰ ਜਾਂਦਾ। ਕੋਈ ਮੂਹਰੇ ਝਲਕ ਦਿਖਾਈ ਦੇ ਗਈ, ਫੇਰ ਵੀ ਮਨ ਡਰ ਜਾਂਦਾ ਤੇ ਅੱਖਾਂ ਖੋਲ੍ਹ ਲੈਂਦਾ। ਜਦ ਕਿ ਧਿਆਨ ਦੇ ਵਿੱਚ ਜਦੋਂ ਅਜਿਹਾ ਕੋਈ ਅਨੁਭਵ ਹੋਵੇ, ਆਪਾਂ ਅੱਖਾਂ ਨਹੀਂ ਖੋਲ੍ਹਣੀਆਂ, ਸਾਨੂੰ ਪਤਾ ਹੋਵੇ ਵੀ ਸਾਡੇ ਨਾਲ ਕੀ ਹੋਣਾ ਹੈ। ਆਪ ਇਸੇ ਤਰੀਕੇ ਨਾਮ ਅਭਿਆਸ ਕਰਦੇ ਰਹੋ ਤੇ ਧਿਆਨ ਦੇ ਵਿੱਚ ਰੋਜ਼ਾਨਾ ਬੈਠੋ, ਬਾਣੀ ਪੜ੍ਹੋ, ਸੰਗਤ ਕਰੋ, ਮਾਲਕ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।